ਕਰਕੇ ਫਰਕ ਜ਼ਰੂਰ ਪਿਆ, ਪਰ ਬਹੁਤ ਤਗੜੇ ਮੈਚ ਲੱਗਿਆ। ਸ਼ੀਲੂ ਉਹੀ ਫਾਰਮ 'ਚ ਆ ਗਿਆ ਤੇ ਦੁੱਲੇ ਦੀਆਂ ਕੌਡੀਆਂ ਵੀ ਮਿੱਤਰੋ ਕਮਾਲ ਦੀਆਂ ਸੀਗੀਆਂ। ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ, ਅੱਜ ਕਿਹੜੇ ਕਿਹੜੇ ਮੇਲੇ ਆ ਮਿੱਤਰੋ, ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜ਼ਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਮਿੱਤਰੋ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਕੱਲ ਤੁਹਾਨੂੰ ਪਤਾ ਜਿੱਦਾਂ ਵੀ ਕੱਲ ਹੀ ਹੋ ਗਿਆ ਆਪਣੇ ਦਾ, ਕਿਉਂਕਿ ਸਵੇਰ ਹੀ ਮੈਚ ਚੱਲ ਰਹੇ ਸੀ ਅਜੇ ਕੈਨੇਡਾ 'ਚ ਮਿੱਤਰੋ, ਤੇ ਕੱਲ ਆਪਾਂ ਕੈਨੇਡਾ 'ਚ ਗਏ ਵੀ ਲਾਸਟ ਮੇਲਾ ਜੋ ਹੋਇਆ ਉਹ ਕੱਪ ਤੇ ਸਿਰਾ ਹੋ ਗਿਆ। ਸਰਹਾਲਾ ਰਣੂਆਂ ਦੀ ਟੀਮ 'ਚ ਲਗਭਗ ਸਾਰੇ ਹੀ ਖੇਡੇ ਸੀਗੇ ਖੁਸ਼ੀ ਨੂੰ ਛੱਡ ਕੇ, ਸੋ ਉਹਦੇ ਕਰਕੇ ਫਰਕ ਜ਼ਰੂਰ ਪਿਆ, ਪਰ ਬਹੁਤ ਤਗੜੇ ਮੈਚ ਲੱਗਿਆ। ਸ਼ੀਲੂ ਉਹੀ ਫਾਰਮ 'ਚ ਆ ਗਿਆ ਤੇ ਦੁੱਲੇ ਦੀਆਂ ਕੌਡੀਆਂ ਵੀ ਮਿੱਤਰੋ ਕਮਾਲ ਦੀਆਂ ਸੀਗੀਆਂ। ਅੱਜ ਦੇ ਟੂਰਨਾਮੈਂਟਾਂ ਤੇ ਆਉਣੇ ਆ। ਅੱਜ ਮਿੱਤਰੋ ਪਹਿਲਾ ਕਬੱਡੀ ਕੱਪ ਠੱਠਾ ਅੰਮ੍ਰਿਤਸਰ ਇਲਾਕੇ 'ਚ ਇੱਕ ਜੁਲਾਈ ਦੇ ਦਿਨ ਅੱਜ ਹੋਣਾ। ਇੱਕ ਪਾਸੇ ਫਰੰਦੀਪੁਰੀਏ ਗੋਪੀ ਦੀ ਟੀਮ ਆ ਮਿੱਤਰੋ, ਦੂਜੇ ਪਾਸੇ ਵੀ ਜੋ ਹੈ ਪ੍ਰੀਤ ਲੱਧੂ ਵਾਲੇ ਦੀ ਟੀਮ ਆ। ਬਹੁਤ ਤਗੜੀ ਟੀਮ ਆ, ਬੈਸਟਾਂ ਨੂੰ ਸੋਨੇ ਦੇ ਕੈਂਠੇ ਆ। Punjab live one dot com official website ਤੇ ਜੋ ਹੈ ਲਾਈਵ ਚੱਲੂਗਾ ਇਹ ਟੂਰਨਾਮੈਂਟ। ਅੱਜ ਦਾ ਮੇਨ ਕੱਪ ਹੀ ਮੈਂ ਕਹਾਂ ਵੀ ਇਹ ਆ, ਕਿਉਂਕਿ ਇੱਥੇ ਸਨਮਾਨ ਵੀ ਹੋਣੇ ਆ ਮਿੱਤਰੋ ਤਗੜੇ ਤਗੜੇ। ਫਰਿਆਦ ਲੋਪੋਕੇ ਦਾ ਬੁਲਟ ਮੋਟਰਸਾਈਕਲ ਨਾਲ ਸਨਮਾਨ ਆ ਤੇ ਦੋ ਗੱਡੀਆਂ ਵੀ ਦਿੱਤੀਆਂ ਜਾਣਗੀਆਂ ਸਵਿਫਟ ਮਿੱਤਰੋ। ਇੱਕ ਜੋ ਹੈ ਸ਼ਮਸ਼ੇਰ ਠੱਠੇ ਦਾ ਜੋ ਹੈ ਵਿਸ਼ੇਸ਼ ਸਨਮਾਨ ਕਮੈਂਟੇਟਰ, ਕਬੱਡੀ ਕਮੈਂਟੇਟਰ ਦਾ ਉਹਦਾ ਸਨਮਾਨ ਆ ਮਿੱਤਰੋ। ਇੱਕ ਰਾਣੇ ਸਿੰਘੇਪੁਰੀਏ ਨੂੰ ਮਿੱਤਰੋ ਸਵਿਫਟ ਦਿੱਤੀ ਜਾਣੀ ਆ। ਸੋ ਦੋਨਾਂ ਭਰਾਵਾਂ ਨੂੰ ਮੁਬਾਰਕਾਂ, ਫਰਿਆਦ ਮੁਬਾਰਕਾਂ ਮਿੱਤਰੋ, ਉਹਦਾ ਬੁਲਟ ਨਾਲ ਸਨਮਾਨ ਆ। ਇਹ ਟੂਰਨਾਮੈਂਟ ਅੱਜ ਮੇਨ ਆ, ਇਹ ਕਬੱਡੀ ਕੱਪ ਅੱਜ ਦਾ ਮਿੱਤਰੋ, ਤੇ ਇਹ ਟੂਰਨਾਮੈਂਟ ਅੱਜ ਹੋਣਾ। ਇਹ ਵੀ ਕੱਪ ਟੌਪ ਦਾ। ਇਸ ਮੇਲੇ ਦੇ ਅੱਜ ਸਿਰੇ ਦੇ ਪਲੇਅਰ ਗੋਪੀ ਦੀ ਸਾਰੀ ਟੀਮ ਹੀ ਖੇਡੂ, ਏਕਮ ਵੀ ਖੇਡੂਗਾ ਲਗਭਗ, ਤੇ ਦੂਜੇ ਪਾਸੇ ਵੀ ਮਿੱਤਰੋ ਲੱਧੂ ਵਾਲੇ ਦੀ ਟੀਮ ਵਧੀਆ ਬਣ ਕੇ ਆਊਗੀ। ਇਹ ਤੁਹਾਨੂੰ ਅੱਜ ਦੇ ਕੱਪ ਦੱਸਣੇ ਸੀਗੇ, ਮੈਂ ਕੁਝ ਵੀਡੀਓ 'ਚ ਗਲਤ ਬੋਲ ਗਿਆ ਹੋਇਆ, ਉਹਦੇ ਲਈ ਦਿਲ ਤੋਂ ਮਾਫੀ ਮੰਗਦੇ ਆਂ। ਨਵੀਂ ਵੀਡੀਓ ਵਿੱਚ ਮਿਲਦੇ ਆਂ ਨਵੀਂ ਅਪਡੇਟ ਲੈ ਕੇ। ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਮਿੱਤਰੋ। ਆਉਣ ਵਾਲੇ ਮਹੀਨਿਆਂ ਦੇ ਵਿੱਚ ਫਿਰ ਪੰਜਾਬ ਦਾ ਸੀਜ਼ਨ ਸ਼ੁਰੂ ਹੋਣਾ, ਸੋ ਉਦੋਂ ਗੱਲਾਂ ਟਿਕਾਣੇ ਲਾਵਾਂਗੇ, ਨਵੀਂ ਅਪਡੇਟ ਲੈ ਕੇ ਮਿਲਾਂਗੇ। ਧੰਨਵਾਦ।